ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਅਸੀਂ ਅੱਜ ਤੁਹਾਨੂੰ ਆਪਣੇ ਫਾਰਮ ਦਾ ਦੂਸਰਾ ਸਭ ਤੋਂ ਟੋਪ ਦਾ ਬੁੱਲ, ਜਿਹਦਾ ਨਾਮ ਅਸੀਂ Vafson ਰੱਖਿਆ ਹੈ, ਜਿਹਦਾ ਸ਼ਾਇਰ ਵਰਲਡ ਵਾਈਡ ਸ਼ਾਇਰ ਦੇ ਦਬਦੇ ਰੈੱਡ ਦਾ ਇਹ ਬੱਚਾ ਹੈ ਤੇ ਇਹਨੇ ਆਪਣੇ ਸ਼ਾਇਰ ਨਾਲੋਂ ਵੀ ਬਹੁਤ ਤਗੜਾ ਕੱਦ ਕਾਠ ਜਿਹੜਾ ਉਹ ਕਰ ਲਿਆ ਹੈ। ਸਰੀਰ ਦੇਖੋ ਤੁਸੀਂ, ਢਾਂਚਾ ਦੇਖੋ, weight ਦੇਖੋ, ਇਹਦੀ ਲੰਬਾਈ ਦੇਖੋ, ਬਹੁਤ ਲੰਬੇ ਤੇ ਵਾਈਡ ਚੌੜੇ ਪੂਰੇ ਟੈਸਟੀਕਲ ਨੇ ਇਹਦੇ। ਆਉਣ ਵਾਲੇ ਦਿਨਾਂ 'ਚ ਇਹਦੀਆਂ ਵੱਛੀਆਂ ਬਹੁਤ ਜ਼ਿਆਦਾ ਦੁੱਧ ਦੇ ਕੇ ਨਵੇਂ ਰਿਕਾਰਡ ਬਣਾਉਣਗੀਆਂ। ਇਹਦੀ ਸਭ ਤੋਂ ਪਹਿਲੀ ਨੈਚੁਰਲ ਮੀਟਿੰਗ ਤੇ ਆਪਣੇ ਕੋਲ ਜਿਹੜੀ ਵੱਛੀ ਹੈ ਉਹ ਜਨਵਰੀ ਦੇ ਵਿੱਚ ਸੂਪੂਗੀ। ਵਿਦ ਡੀ ਐਨ ਏ ਅਸੀਂ ਰਿਪੋਰਟ ਕਰਾ ਕੇ ਇਹਦੇ ਜਿਹੜੇ ਨੇ ਰਿਕਾਰਡ ਲੋਕਾਂ ਦੇ ਸਾਹਮਣੇ ਰੱਖਾਂਗੇ। ਅਗਰ ਇਹਦੀ ਮਾਂ ਵਾਲੇ ਪਾਸਿਓਂ ਦੇਖਿਆ ਜਾਵੇ ਤਾਂ ਇਹਦੀ ਮਾਂ ਸਾਡੇ ਫਾਰਮ ਦੀ ਤਰਤਾਲੀ ਨੰਬਰ ਟੈਗ ਦੀ ਗਾਂ, ਜਿਹਦਾ ਦੋ ਟਾਈਮ ਮਿਲਕਿੰਗ ਤੇ ਬਿਆਲੀ ਤਰਤਾਲੀ ਲੀਟਰ ਦੁੱਧ ਤੇ ਤਿੰਨ ਟਾਈਮ ਦੀ ਮਿਲਕਿੰਗ ਤੇ ਐਕਸਟਰਾ ਸੇਵਾ ਕਰਕੇ ਜਦੋਂ ਅਸੀਂ ਇੱਕ ਫੇਰ ਵਾਸਤੇ ਤਿਆਰ ਕਰ ਰਹੇ ਸੀ ਤਾਂ ਉੱਥੇ ਉਹ ਪੰਜਾਹ ਲੀਟਰ ਨੂੰ ਹੱਥ ਲਾ ਗਈ ਸੀ। ਬਟ ਅਸੀਂ ਦੋ ਟਾਈਮ ਮਿਲਕਿੰਗ ਹੀ ਕਰਦੇ ਹਾਂ ਤੇ ਦੋ ਟਾਈਮ ਮਿਲਕਿੰਗ ਤੇ ਸਾਨੂੰ ਬਿਆਲੀ ਤੋਂ ਪੰਤਾਲੀ ਲੀਟਰ ਦੁੱਧ ਬਹੁਤ ਚੰਗੀ ਫੈਟ ਦਾ ਜਿਹੜਾ ਮਿਲ ਜਾਂਦਾ ਹੈ। ਤੇ ਇਹਦਾ ਜਿਹੜਾ ਸੀਗਾ ਜੀ ਦਬੇ ਰੈੱਡ ਦਾ ਸ਼ਾਇਰ, ਉਹ ਵੀ ਕੈਨਮੋਰ ਹੈ। ਇਹ ਪਿੱਛੇ ਚਾਰ ਪੰਜ ਜਨਰੇਸ਼ਨ ਦੇ ਵਿੱਚ ਰੈੱਡ ਐਂਡ ਵਾਈਟ ਹੈ। ਦਬਦੇ ਰੈੱਡ ਦੀਆਂ ਜਿਹੜੀਆਂ ਵੱਛੀਆਂ ਦੀ ਮਿਲਕ ਦੀ ਐਵਰੇਜ ਆ ਰਹੀ ਹੈ ਬਾਰਾਂ ਹਜ਼ਾਰ ਅੱਠ ਸੌ ਲੀਟਰ ਦੀ ਆ ਰਹੀ ਹੈ ਤੇ ਐਸ ਬੁੱਲ ਦੀਆਂ ਵੀ ਬਹੁਤ ਜ਼ਿਆਦਾ ਚੰਗੀਆਂ ਜਿਹੜੀਆਂ ਵੱਛੀਆਂ ਨੇ ਉਹ ਦੁੱਧ ਦੇਣਗੀਆਂ ਤੇ ਤੁਹਾਨੂੰ ਲਾਈਵ ਦਿਖਾਵਾਂਗੇ ਜੀ। ਸੀਮਨ ਅਵੇਲੇਬਲ।